ਕਹਿੰਦਾ ਮਾੜਾ ਜੰਮੇ ਨਾ, ਮਾੜਾ ਨਾ ਕਿਸੇ ਦੇ ਆਵੇ ਤੇ ਚੰਦਰਾ ਗਵਾਂਢੀ ਨਾ ਮਿਲੇ। ਕਿਉਂ ਚੰਦਰਾ ਗਵਾਂਢੀ ਇਸ ਗੱਲ ਕੇ ਹੁੰਦਾ ਵੀ ਕਿਉਂਕਿ ਚੰਗਾ ਗਵਾਂਢੀ ਨੂੰ ਸੋਨੂੰ ਇੱਕ ਰੱਬ ਵਾਂਗੂ ਆਸਰਾ ਹੁੰਦਾ। ਰਿਸ਼ਤੇਦਾਰ ਚੱਲ ਕੇ ਉਹ ਗੱਲ ਦੱਸੇ ਤੋਂ ਆਊਗਾ, ਕੱਲ੍ਹ ਨੂੰ ਗਵਾਂਢੀ ਗਵਾਂਢੀ ਦੇ ਨਾਲ ਇੰਨਾ ਕੁ ਮੋਢਾ ਜੋੜ ਕੇ ਖੜ੍ਹਨ ਲੱਗ ਜਾਂਦਾ ਵੀ ਕੱਲ੍ਹ ਨੂੰ ਦੁੱਖ ਦੇ ਸੁੱਖ ਦੇ ਵਿੱਚ ਤੁਹਾਡੇ ਭੱਜ ਕੇ ਛਾਲ ਮਾਰ ਕੇ ਆਊਗਾ ਵੀ ਸਾਡੇ ਗੁਆਂਢੀਆਂ ਦੇ ਵਿੱਚ ਆਹ ਕੰਮ ਆ। ਜੇ ਮਾੜਾ ਟੱਕਰ ਜੂ ਤਾਂ ਤੁਹਾਡੇ ਨਾਲ ਨਿੱਕੀ ਨਿੱਕੀ ਚੀਜ਼ ਪਿੱਛੇ ਲੜਾਈ ਰਹਿੰਦੀ ਹੈ ਅਤੇ ਤੁਹਾਡੀ ਜ਼ਿੰਦਗੀ ਐਂ ਹੋਊਗੀ ਵੀ ਇੱਥੋਂ ਘਰ ਬਾਰ ਵੇਚ ਕੇ ਅਸੀਂ ਕਿਤੇ ਹੋਰ ਲੈ ਲਈਏ। ਉਹੀ ਗੱਲ ਬਾਈ ਨਾਲ ਹੋਈ, ਕੰਧ ਪਿੱਛੇ ਮਾੜੀ ਜਿਹੀ ਲੜਾਈ ਹੋਈ ਅਤੇ ਉਹਨਾਂ ਦੀ ਬੁੜੀ ਨੇ ਇੰਨਾ ਕੁ ਆਪਦੇ ਦਿਲ 'ਚ ਜ਼ਹਿਰ ਭਰਿਆ ਅਤੇ ਉਹ ਬਾਈ ਦੀ ਘਰ ਕੁੜੀ ਨੂੰ ਇੰਨਾ ਕੁ ਉਹਨੇ ਬ੍ਰੇਨ ਵਾਸ਼ ਕਰਕੇ ਗਲਤ ਕੰਮ 'ਚ ਪਾ ਕੇ ਅਤੇ ਕਿਸੇ ਹੋਰ ਮੁੰਡੇ ਨਾਲ ਭਜਾ ਤੀ। ਆਪਾਂ ਉਹ ਬੰਦੇ ਨਾਲ ਗੱਲ ਕਰਦੇ ਹਾਂ ਜਿਹੜੇ ਬੰਦੇ ਦੀ ਘਰ ਵਾਲੀ ਕੁੜੀ ਨਾਲ ਗੱਲ ਇਹ ਹੋਇਆ, ਆਪਾਂ ਉਹ ਬੰਦੇ ਨਾਲ ਗੱਲ ਕਰਦੇ ਹਾਂ। ਆ ਬਈ ਮਾੜਾ ਖਿੱਚ ਕੇ ਆ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਅੱਜ ਕੱਲ੍ਹ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਆਂਢ ਗੁਆਂਢ ਆ ਕਈ ਵਾਰੀ ਇਹੋ ਜਿਹੀ ਹੱਦ ਤੱਕ ਗਿਰ ਜਾਂਦੇ ਆ। ਕੋਈ ਕੰਧ ਦਾ ਮਸਲਾ ਸੀ, ਕੰਧ ਦਾ ਰੌਲਾ ਸੀ ਅਤੇ ਘਰ ਦੀ ਧੀ ਦੀ ਇੱਜ਼ਤ ਤੱਕ ਨੂੰ ਪੈ ਨਿਕਲੇ, ਗਲਤ ਕੰਮ ਕਰਵਾਇਆ ਇਹਨਾਂ ਦੀ ਕੁੜੀ ਨਾਲ ਇੱਕ ਆਪਦੇ ਬਦਲਾ ਲੈਣ ਦੀ ਖਾਤਰ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਆ ਬਈ?
ਵਧੀਆ ਬਾਈ।
ਕੀ ਗੱਲਬਾਤ ਬਣੀ, ਕੀ ਰੌਲਾ ਸੀ ਤੁਹਾਡਾ, ਕੀ ਉਸ ਤੋਂ ਬਾਅਦ ਕੀ ਮਸਲਾ ਬਣਿਆ?
ਗੱਲਬਾਤ ਕੁਛ ਵੀ ਨਹੀਂ ਸੀਗੀ ਬਈ ਹੈ ਨਾ, ਵੀ ਸਾਡੇ ਨਾਲ ਇੱਕ ਗੁਆਂਢੀ ਦਾ ਘਰ ਆ ਬਈ ਹੈ ਨਾ, ਸਾਡਾ ਕੰਧ ਦਾ ਰੌਲਾ ਸੀਗਾ ਬਈ।
ਅੱਛਾ।
ਕੰਧ ਦਾ ਰੌਲਾ ਐਂ ਸੀਗਾ ਬਈ, ਸਾਡੀ ਕੰਧ ਜਿਹੜੀ ਸੀਗੀ 2 ਫੁੱਟ ਸਾਡੇ ਵੱਲ ਆਉਂਦੀ ਸੀਗੀ। ਠੀਕ ਹੈ।
ਅੱਛਾ।
ਅਤੇ ਜਿਹੜੀ ਮੇਰੇ ਘਰਾਂ 'ਚੋਂ ਗੁਆਂਢੀ ਸੀਗੇ ਸਾਡੇ, ਉਹ ਕਹਿੰਦੇ ਵੀ ਸਾਡੀ ਕੰਧ ਤੁਹਾਡੇ ਥਾਂ ਦੇ ਵਿੱਚ ਕੰਧ ਨਿਕਲੇ, ਤੁਹਾਡੇ ਥਾਂ 'ਚ ਕਿਉਂ ਨਿਕਲੇ? ਮੈਂ ਕਿਹਾ ਜੇ ਸਾਡੇ ਥਾਂ 'ਚ ਨਹੀਂ ਨਿਕਲਦਾ, ਸਾਡੇ ਘਰ ਦੇ ਵਿੱਚ ਕਾਣ ਆਉਂਦਾ।
ਹੂੰ।
ਮੈਂ ਕਿਹਾ ਜਾਂ ਤਾਂ ਤੁਸੀਂ ਕਾਣ ਲੈ ਲਓ ਫਿਰ, ਜਾਂ ਕਾਣ ਸਾਨੂੰ ਦੇ ਦਿਓ।
ਹੂੰ। ਹੂੰ।
ਅਤੇ ਉਹ ਕਹਿੰਦੇ ਨਹੀਂ ਨਹੀਂ, ਕਹਿੰਦਾ ਵੀ ਆਹ ਤਾਂ ਗਲਤ ਆ ਤੁਹਾਡੀ ਗੱਲ ਹੈ ਨਾ, ਵੀ ਤੁਸੀਂ ਵੀ ਇਹ ਧੱਕਾ ਕਰੀ ਜਾਂਦੇ ਹੋ।
ਹੂੰ।
ਧੱਕਾ ਕੀ, ਅਸੀਂ ਧੱਕਾ ਕੀ ਕਰਨਾ ਸੀ ਬਈ, ਕੰਧ ਅਸੀਂ ਧੱਕੇ ਨਾਲ ਕਢਾਤੀ। ਮੇਰੇ ਮਾਂ ਪਿਓ ਵੀ ਲੜ ਪਏ ਭਰਾਵਾ, ਅਤੇ ਸਾਰੇ ਹੀ ਲੜ ਪਏ, ਥੱਪੜੋ ਥੱਪੜੀ ਹੋ ਗਏ ਭਰਾਵਾ।
ਹੂੰ। ਹੂੰ।
ਠੀਕ ਹੈ, ਸਾਰਾ ਕੁਝ ਹੋਇਆ, ਪੰਚਾਇਤ 'ਚ ਨਿਬੜਿਆ ਸਾਡਾ ਵੀ ਕੰਧ ਸਾਡੀ ਉੱਥੇ ਨਿਕਲੀ ਜਿੱਥੇ ਅਸੀਂ ਚਾਹੁੰਦੇ ਸੀਗੇ।
ਹੂੰ। ਹੂੰ।
ਸਾਨੂੰ ਨਹੀਂ ਪਤਾ ਸੀ ਬਈ ਜਿਹੜੀ ਉਹ ਕੰਧ ਆ ਜਿਹੜੀ 2 ਫੁੱਟ ਉਰੇ ਕੀਤੀ ਆ, ਉਹ ਸਾਨੂੰ ਨੁਕਸਾਨ ਦੇਊਗੀ ਜਾਂ ਉਹ ਸਾਡੀ ਇੱਜ਼ਤ ਤੱਕ ਪਹੁੰਚ ਜੂਗੀ।
ਹੂੰ।
ਇੱਕ ਸਿਰਫ ਕੰਧ ਕਰਕੇ ਸਾਡੀ ਇੱਜ਼ਤ ਰੋਲ ਕੇ ਰੱਖਤੀ ਸਾਡੇ ਗੁਆਂਢੀਆਂ ਨੇ।
ਕੀ ਗੱਲਬਾਤ ਬਣੀ?
ਗੱਲਬਾਤ ਇਹ ਬਣੀ ਬਈ, ਅਸੀਂ ਤਾਂ ਚੁੱਪ ਚਾਪ ਹੋ ਗਏ, ਬੁਲਾਉਣੋਂ ਛੱਡਤਾ ਅਸੀਂ ਇੱਕ ਦੂਜਿਆਂ ਨੂੰ, ਅਸੀਂ ਲੰਘਣਾ ਟੱਪਣਾ ਹਟ ਗਏ, ਕੰਧ ਉੱਚੀ ਕਰਤੀ, ਬਾਰੀ ਬੁਲਾਤੀ, ਸਾਰਾ ਕੁਝ ਬੰਦ ਕਰਤਾ, ਅਸੀਂ ਉਹਨਾਂ ਨੂੰ ਬੁਲਾਉਣੋਂ ਛੱਡਤਾ। ਠੀਕ ਹੈ, ਪਰ ਸਾਨੂੰ ਨਹੀਂ ਪਤਾ ਸੀਗਾ ਕਿਉਂਕਿ ਅਸੀਂ ਤਾਂ ਕੰਮਾਂ ਕਾਰਾਂ 'ਚ ਤੁਰ ਜਾਂਦੇ ਸੀ ਬਈ।
ਹੂੰ।
ਸਾਡੀ ਕੁੜੀ ਇਕੱਲੀ ਹੁੰਦੀ ਸੀ ਘਰੇ, ਸਕੂਲੋਂ ਪੜ੍ਹ ਕੇ ਆਉਂਦੀ ਸੀ, ਘਰੇ ਹੋ ਜਾਂਦੀ ਸੀ। ਅਤੇ ਸਾਡੀ ਜਿਹੜੇ ਨਾਲ ਦੇ ਘਰ ਵਾਲੇ ਸੀਗੇ ਬਈ, ਉਹਨਾਂ ਨੇ ਕਿਤੇ ਸਾਡੇ ਗੁਆਂਢੀਆਂ ਨੇ ਸਿਸਟਮ ਇਹੋ ਜਿਹਾ ਕਰਤਾ, ਜਿਹੜੀ ਬੁੜੀ ਹੁੰਦੀ ਸੀ ਉਹ ਵੀ ਇਕੱਲੀ ਘਰੇ ਹੁੰਦੀ ਸੀਗੀ, ਉਹਦੇ ਕੋਲ ਆਉਂਦੇ ਸੀ ਮੁੰਡੇ ਬਈ, ਬੁੜੀ ਕੋਲ।
ਹੂੰ। ਹੂੰ।
ਠੀਕ ਹੈ, ਸਾਡੀ ਕੁੜੀ ਇਕੱਲੀ ਹੁੰਦੀ ਸੀ ਘਰੇ, ਅਤੇ ਕਿਤੇ ਉਹਨਾਂ ਨੇ ਝਾਂਸੇ ਦੇ ਵਿੱਚ ਫਸਾ ਕੇ ਸਾਡੀ ਕੁੜੀ ਨੂੰ ਅਤੇ ਘਰੇ ਸੱਦ ਲਿਆ ਕਰੇ ਵੀ ਆਜਾ ਪੁੱਤ, ਵੀ ਸਾਡੀ ਚਾਹ ਬਣਾ ਕੇ ਦੇਈਂ, ਵੀ ਬੰਦੇ ਆਏ ਆ।
ਅੱਛਾ। ਫਿਰ ਜਦੋਂ ਤੁਸੀਂ ਬੋਲਦੇ ਨਹੀਂ ਸੀ ਫਿਰ ਕੁੜੀ ਕਾਹਤੋਂ ਜਾਂਦੀ ਸੀਗੀ?
ਬਈ ਯਾਰ ਨਿਆਣੇ ਹੁੰਦੇ ਜਵਾਕ, ਉਮਰ ਛੋਟੀ ਸੀਗੀ, 16 ਸਾਲ ਦੀ ਕੁੜੀ ਸੀਗੀ।
ਅੱਛਾ, ਨਿਆਣੀ ਸੀ।
ਨੋ, ਹਾਂ, 16 ਸਾਲ ਦੀ ਕੁੜੀ ਸੀਗੀ ਬਈ, ਨਿਆਣੀ ਸੀਗੀ। ਅਸੀਂ ਵੀ ਚਲੋ ਟਾਈਮ ਪੈ ਕੇ ਬਈ ਬੋਲਣ ਲੱਗ ਜਾਂਦੇ, ਮਾੜਾ ਮੋਟਾ ਹੈਲੋ ਹਾਏ ਹੋਣ ਲੱਗ ਜਾਂਦੀ ਆ। ਸਾਡੀ ਕੁੜੀਆਂ ਦੇ ਕਿਹੜੇ ਬਈ ਰੋਣੇ ਹੁੰਦੇ ਹਨਾ, ਸਾਡੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਦੇ ਕਿਹੜੇ ਲੜਾਈ ਝਗੜੇ ਹੁੰਦੇ ਆ, ਉਹਨਾਂ ਲਈ ਤਾਂ ਸਾਰੇ ਹੀ ਚੰਗੇ।
ਯਾਨੀ ਕਿ ਬੁੜੀ ਸੱਦ ਕੇ ਉਹਦਾ ਬ੍ਰੇਨ ਵਾਸ਼ ਕਰਨ ਲੱਗ ਗਈ।
ਉਹਨੂੰ ਸੱਦਿਆ ਬਈ ਘਰੇ ਹਨਾ, ਵੀ ਕਹਿੰਦੇ ਚਾਹ ਬਣਾ ਦਿਆ ਕਰ ਸਾਡੇ ਘਰੇ। ਉਹਨਾਂ ਦੇ ਘਰੇ ਬਈ ਮੁੰਡੇ ਮਾਂਡੇ ਆਉਂਦੇ ਸੀ ਬੁੜੀ ਕੋਲ, ਠੀਕ ਆ।
ਅੱਛਾ,
ਮਤਲਬ ਉਹ ਗਲਤ ਕੰਮ ਕਰਦੀ ਸੀ, ਸਿੱਧੀ ਗੱਲ ਤੈਨੂੰ ਸਪਸ਼ਟ ਗੱਲ ਦੱਸਾਂ, ਠੀਕ ਆ।
ਠੀਕ ਆ।
ਗਲਤ ਕੰਮ ਕਰਦੀ ਸੀ ਬਈ, ਉਹਦੇ ਕੋਲ ਮੁੰਡੇ ਆਉਂਦੇ ਸੀਗੇ, ਠੀਕ ਆ। ਉਹ ਚਾਹ ਚੂਹ ਬਣਾਉਣ ਵਾਸਤੇ ਸੱਦ ਲੈਂਦੀ ਸੀ ਵੀ ਚਾਹ ਬਣਾ ਦੇ ਸਾਨੂੰ।
ਹੂੰ।
ਪਰ ਸਾਨੂੰ ਨਹੀਂ ਪਤਾ ਸੀਗਾ ਬਈ, ਸਾਨੂੰ ਨਹੀਂ ਪਤਾ ਸੀਗਾ, ਸੱਚੀ ਨਹੀਂ ਪਤਾ ਸੀਗਾ ਵੀ ਸਾਡੀ ਕੁੜੀ ਉਹਨਾਂ ਦੇ ਘਰੇ ਜਾਂਦੀ ਹੈ। ਸਾਨੂੰ ਆਹ ਕੁੜੀ ਵੀ ਨਹੀਂ ਦੱਸਦੀ ਸੀ।
ਤੁਹਾਨੂੰ ਇਹ ਨਹੀਂ ਸੀ ਪਤਾ ਵੀ ਚਾਹ ਪਤਾ ਨਹੀਂ ਕਿੰਨੀ ਕੁ ਮਹਿੰਗੀ ਪੈ ਜੂਗੀ।
ਹਾਂ, ਸਾਨੂੰ ਤਾਂ ਐਂ ਹੁੰਦਾ, ਉਹ ਕਹਿੰਦੀ ਵੀ ਸਾਡੇ ਨਾਲ ਦੇ ਜਿਹੜੇ ਘਰ ਵਾਲੇ ਸੀਗੇ ਬਈ ਹੈ ਨਾ, ਵੀ ਸਾਡੀ ਕੁੜੀ ਨੂੰ ਸੱਦ ਲੈਂਦੇ ਸੀ।
ਹੂੰ ਹੂੰ
ਸਾਡੀ ਕੁੜੀ ਸਾਨੂੰ ਕਹਿੰਦੀ ਵੀ ਸੀਗੀ ਵੀ ਮੈਨੂੰ ਸੱਦ ਲੈਂਦੀ ਆ ਵੀ ਗੁਆਂਢਣ, ਵੀ ਮੈਂ ਉਹਨਾਂ ਦੇ ਘਰੇ ਜਾਂਦੀ ਹਾਂ ਮੰਮੀ, ਉਹਨਾਂ ਦੇ ਬੰਦੇ ਬੰਦੇ ਆ ਜਾਂਦੇ, ਮੈਂ ਚਾਹ ਚੂਹ ਬਣਾਉਣੀ ਪੈ ਜਾਂਦੀ ਆ।
ਹੂੰ ਹੂੰ
ਸਾਨੂੰ ਐਂ ਹੋ ਜਾਂਦਾ ਸੀ ਚੱਲ ਯਾਰ ਕੋਈ ਨਾ, ਸਾਡੀ ਕੁੜੀ ਆ ਜਿਹੜੀ ਨਾਲ ਜਾ ਵੜਨ ਦੇ ਯਾਰ, ਐਂ ਕੀ ਹੁੰਦਾ ਯਾਰ, ਚੱਲ ਐਂ ਗਿਲੇ ਗੁੱਸੇ ਗੁੱਸੇ ਐਂ ਮਿਟਦੇ ਆ।
ਹੂੰ। ਹਾਂ ਹਾਂ।
ਪਰ ਸਾਨੂੰ ਨਹੀਂ ਪਤਾ ਸੀ ਬਈ ਜਿਹੜਾ ਇਹ ਸਿਸਟਮ ਆ, ਚਾਹ ਵਾਲਾ ਸਿਸਟਮ ਆ, ਸਾਡੇ ਘਰ ਦੀ ਬਰਬਾਦੀ ਖੜ੍ਹੀ ਕਰ ਦੂਗਾ, ਚਾਹ ਸਾਨੂੰ ਮਹਿੰਗੀ ਪੈ ਜੂਗੀ।
ਯਾਨੀ ਕਿ ਤੁਹਾਡੇ ਇਹਦੇ ਜਿਹੜੀ ਮੰਨ ਕੇ ਚੱਲ ਤੁਹਾਡੀ ਲੜਾਈ ਹੋਈ ਸੀ, ਤੁਹਾਡੀ ਉਹ ਦਿਲ ਦੇ ਵਿੱਚ ਈਰਖਾ ਹੈ ਨਹੀਂ ਸੀ, ਯਾਨੀ ਕਿ ਉਹ ਬੇਗਾਨੇ ਬੰਦੇ ਈਰਖਾ ਰੱਖੀ ਬੈਠੇ ਸੀ, ਹੈ ਨਾ?
ਹਾਂ, ਪਰ ਸਾਨੂੰ ਨਹੀਂ ਪਤਾ ਸੀਗਾ ਬਈ ਉਹ ਦਿਲ ਦੇ ਵਿੱਚ ਰੱਖੀ ਬੈਠੀ ਆ। ਉਹਨੇ ਕੀ ਕੀਤਾ ਬਈ ਹੈ ਨਾ, ਅਤੇ ਉਹਨਾਂ ਦੇ ਮੁੰਡੇ ਜਿਹੜੇ ਆਉਂਦੇ ਹੁੰਦੇ ਸੀਗੇ ਉਹਦੇ ਕੋਲ ਹੈ ਨਾ, ਬੁੜੀ ਕੋਲ, ਅਸੀਂ ਕੁੜੀ ਨੂੰ ਬਥੇਰਾ ਸਮਝਾਇਆ ਵੀ ਪੁੱਤ ਤੂੰ ਨਾ ਜਾਇਆ ਕਰ ਵੀ ਹੈ ਨਾ, ਵੀ ਸਹੀ ਨਹੀਂ ਹੈਗੀ ਇਹ ਬੁੜੀ, ਵੀ ਇਹਦੇ ਕੋਲ ਜਿਹੜੇ ਬੰਦੇ ਆਉਂਦੇ ਆ ਉਹ ਸਹੀ ਨਹੀਂ ਹੈਗੇ, ਕਰੈਕਟਰਲੈਸ ਬੁੜੀ ਆ ਇਹ ਵੀ ਕੋਈ।
ਹੂੰ
ਪਰ ਕੁੜੀ ਨੂੰ ਐਂ ਹੁੰਦਾ ਸੀ ਯਾਰ ਵੀ ਹੈ ਨਾ, ਵੀ ਜਿਹੜੀ ਵੀ ਮੈਂ ਜੇ ਗਲਤ ਹੈਗੀ ਹਾਂ ਤਾਂ ਫਿਰ ਤਾਂ ਮੈਂ ਡਰਾਂ ਹੈ ਨਾ, ਵੀ ਐਂ ਕੌਣ ਚੰਗੇ ਭਲੇ ਬੰਦੇ ਨੂੰ ਮਾੜਾ ਬੋਲੂਗਾ।
ਹੂੰ ਹੂੰ
ਸਾਨੂੰ ਚੱਲ ਐਂ ਹੁੰਦਾ ਸੀ ਯਾਰ ਵੀ ਅਸੀਂ ਬਾਹਰ ਹੁੰਦੇ ਹਾਂ, ਚੱਲ ਯਾਰ ਸਾਡੀ ਕੁੜੀ ਦੀ ਨਿਗਾਹ ਰਹਿੰਦੀ ਆ, ਵੀ ਚੱਲ ਕੋਈ ਨਾ, ਚੱਲ ਆਂਢ ਗੁਆਂਢ ਹੀ ਕੰਮ ਆਉਂਦਾ ਹੈ ਨਾ।
ਹੂੰ
ਪਰ ਸਾਨੂੰ ਨਹੀਂ ਪਤਾ ਸੀ ਕਿ ਜਿਹੜੀ ਉਹ ਬੁੜੀ ਸੀ ਬਈ ਉਹ ਦਿਲ ਦੇ ਵਿੱਚ ਰੱਖੀ ਬੈਠੀ ਸੀ।
ਹੂੰ
ਜਿਹੜੀ ਫੁੱਟ 2 ਫੁੱਟ ਕੰਧ ਵਧਾਈ ਸੀ ਅਸੀਂ ਇੱਧਰ ਉੱਧਰ ਹੈ ਨਾ ਕੀਤੀ ਸੀਗੀ, ਉਹਦੇ ਕਰਕੇ ਸਾਡਾ ਪੰਗਾ ਖੜ੍ਹਾ ਹੋ ਗਿਆ ਬਈ।
ਹੂੰ
ਉਹ ਕੁੜੀ ਨੇ ਕੀ ਕੀਤਾ ਬਈ, ਬੁੜੀ ਨੇ ਕੀਤਾ ਵੀ ਉਹਨਾਂ ਦੇ ਜਿਹੜੇ ਮੁੰਡੇ ਆਉਂਦੇ ਹੁੰਦੇ ਸੀ ਕਿਤੇ ਵੀ ਸਾਡੀ ਕੁੜੀ ਨੂੰ ਛੇੜਤਾ।
ਹੂੰ
ਉਹਨੇ ਆਪਦੀ ਗੁਆਂਢਣ ਨੂੰ ਦੱਸਿਆ ਭਰਾਵਾ, ਅਤੇ ਚਾਚੀ ਕਹਿ ਕੇ ਗਿਆ ਵੀ ਐਂ ਕਰਕੇ ਮੈਨੂੰ ਗਲਤ ਬੋਲਿਆ ਮੁੰਡਾ ਇਹ।
ਹੂੰ
ਉਹ ਕਹਿੰਦੀ ਕੋਈ ਨਾ ਪੁੱਤ ਚੱਲ ਪਰ ਬੋਲਤਾ ਤੈਨੂੰ, ਵੀ ਇਹੀ ਕੀ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ
ਅਤੇ ਇੱਦਾਂ ਕਰਕੇ ਬਈ ਰੋਜ਼ ਦਾ ਕੰਮ ਇਹ ਹੋ ਗਿਆ ਸੀਗਾ।
ਹੂੰ
ਅਤੇ ਹੌਲੀ ਹੌਲੀ ਕੁੜੀ ਦੇ ਦਿਲ ਦੇ ਵਿੱਚ ਵੀ ਭਾਵਨਾ ਖੜ੍ਹੀ ਕਰਤੀ ਉਹ ਬੁੜੀ ਨੇ, ਵੀ ਉਹਨੂੰ ਇਹੋ ਜਿਹੀ ਕੁੱਟਤੀ, ਉਹਦਾ ਇਹੋ ਜਿਹਾ ਬ੍ਰੇਨ ਵਾਸ਼ ਕਰਤਾ ਅਤੇ ਉਹਨੂੰ ਗਲਤ ਬਣਾ ਤਾ ਉਸ ਮੁੰਡੇ ਦੇ ਨਾਲ ਹੀ, ਮਤਲਬ ਗੱਲਬਾਤ ਹੀ ਇੱਦਾਂ ਦੀ ਕਰਾਤੀ ਉਹ ਮੁੰਡੇ ਨਾਲ।
ਹੂੰ। ਅੱਛਾ।
ਅਤੇ ਬਈ ਜਿਵੇਂ ਸਿਸਟਮ ਉਹਨਾਂ ਦੇ ਘਰ ਵਿੱਚ ਚੱਲ ਰਿਹਾ ਸੀਗਾ, ਸਾਡੀ ਕੁੜੀ ਵੀ ਨੂੰ ਚੱਸ ਪੈ ਗਈ ਸੀ ਵੀ ਉਹ ਮੁੰਡਾ ਆਊਗਾ ਅਤੇ ਮੈਂ ਜਾਵਾਂ, ਅਤੇ ਉਹ ਮੁੰਡਾ ਉਵੇਂ ਹੀ ਆਉਂਦਾ ਸੀ ਅਤੇ ਉਹ ਕੁੜੀ ਵੀ ਸਾਡੀ ਐਂ ਹੀ ਜਾਂਦੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਸੀ ਵੀ ਸਾਡੀ ਨੱਕ ਦੇ ਹੇਠ ਇਹ ਸਿਸਟਮ ਹੋ ਰਿਹਾ।
ਯਾਨੀ ਕਿ ਤੁਹਾਡਾ ਤਾਂ ਤੁਹਾਨੂੰ ਐਂ ਸੀ ਵੀ ਚਾਹ ਬਣਾਉਣ ਜਾਂਦੀ ਹੈ, ਚਾਹ ਬਣਾ ਕੇ ਮੁੜਦੀ ਹੈ, ਸਾਡੇ ਗੁਆਂਢੀ ਆ ਸਾਡੇ, ਵੀ ਅਸੀਂ ਤਾਂ ਤੁਸੀਂ ਜਿਹੜੀ ਲੜੀ ਗੁਆਂਢੀਆਂ ਦੇ ਕਈ ਦਿਨ ਬੋਲ ਚਾਲ ਹੁੰਦੀ ਹੈ ਨਾ, ਵੀ ਬੋਲਦੇ ਬਾਲਦੇ ਲੜਦੇ ਆ, ਬੋਲ ਚਾਲ ਹੋ ਜਾਂਦੀ ਵਧੀਆ, ਪਰ ਵੀ ਆਹ ਨਹੀਂ ਸੀ ਪਤਾ ਵੀ ਐਡੀ ਮੈਲ ਰੱਖੀ ਬੈਠੀ ਉਹ।
ਹਾਂ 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 ਹਾਂ। ਐਡੀ ਮੈਂ ਰੱਖੀ ਬੈਠੀ ਆ। ਫਿਰ ਬਾਅਦ ਦੇ ਵਿੱਚ ਬਈ ਉਹਨਾਂ ਨੇ ਕਿਤੇ ਸਾਡੀ ਕੁੜੀ ਨੂੰ ਇਹੋ ਜਿਹੀਆਂ ਦਿਲ ਦੇ ਵਿੱਚ ਇਹੋ ਜਿਹੀਆਂ ਗੱਲਾਂ ਬਿਠਾਈਆਂ, ਇਹੋ ਜਿਹੀ ਕੁੜੀ ਨੂੰ ਸਾਡੇ ਵੱਸ ਦੇ ਵਿੱਚ ਕੀਤਾ ਸਾਡੀ ਕੁੜੀ ਨੂੰ।
ਹੂੰ
ਅਤੇ ਉਹਨੇ ਕੀ ਕੀਤਾ ਸਾਡੀ ਕੁੜੀ ਨੂੰ ਬਈ ਉਹਦੇ ਨਾਲ ਮਤਲਬ ਇੱਕ ਦੂਜੇ ਨੂੰ ਇੱਕ ਕਮਰੇ 'ਚ ਵਾੜਤਾ ਬਈ।
ਹੂੰ।
ਮਤਲਬ ਮੈਂ ਕਹਿ ਨਹੀਂ ਸਕਦਾ ਮੇਰੀ ਕੁੜੀ ਦੇ ਨਾਲ ਕੀ ਸਿਸਟਮ ਹੋਇਆ ਬਈ।
ਮੰਨ ਕੇ ਚਲੋ ਉਹ ਵਾੜਤਾ, ਮੈਂ ਇਹ ਵੀ ਸੁਣਿਆ ਵੀ ਤੁਹਾਡੀ ਕੁੜੀ ਨੂੰ ਬਲੈਕਮੇਲ ਕਰਦੇ ਸੀ।
ਫਿਰ ਉਸਨੇ ਵੀਡੀਓ, ਹਾਂ ਬਈ, ਉਹੀ ਦੱਸਦਾ ਵੀ ਉਹਨੇ ਵੀਡੀਓ ਬਣਾ ਲਈ, ਵੀ ਗਲਤ ਕੰਮ ਕਰਦਿਆਂ ਦੀ ਵੀਡੀਓ ਬਣਾ ਲਈ।
ਹੂੰ।
ਵੀਡੀਓ ਬਣਾ ਕੇ ਬਈ ਸਾਡੀ ਕੁੜੀ ਨੂੰ ਬਲੈਕਮੇਲ ਕਰਨ ਲੱਗ ਗਈ ਵੀ ਤੇਰੀ ਵੀਡੀਓ ਵਾਇਰਲ ਕਰ, ਤੇਰੇ ਮਾਂ ਪਿਓ ਨੂੰ ਵਿਖਾ ਦੂੰ, ਨਹੀਂ ਤਾਂ ਤੂੰ ਮੇਰੇ ਲਈ ਕੰਮ ਕਰ, ਇੱਥੇ ਜਿੰਨੇ ਬੰਦੇ ਆਉਂਦੇ ਆ ਉਹਨਾਂ ਨਾਲ ਗਲਤ ਕੰਮ ਕਰ ਅਤੇ ਪੈਸੇ ਕਮਾਉਣ ਲੱਗ ਗਈ ਸਾਡੀ ਕੁੜੀ ਤੋਂ।
ਹੂੰ। ਹੂੰ। ਅੱਛਾ। ਹੂੰ।
ਸਾਨੂੰ ਨਹੀਂ ਪਤਾ ਸੀ। ਕੁੜੀ ਸਾਡੇ ਘਰੇ ਆ ਕੇ ਕਹਿ ਦਿਆ ਕਰੇ, ਮੰਮੀ ਦਰਦ ਹੁੰਦਾ ਮੇਰੇ, ਦਰਦ ਹੁੰਦਾ।
ਹੂੰ।
ਅਸੀਂ ਕਹਿੰਦੇ ਚੱਲ ਦਵਾਈ ਦਵਾਤੀ, ਪਿੰਡੋਂ ਦਵਾਈ ਦਵਾਈ ਤੀ।
ਹੂੰ।
ਸਾਨੂੰ ਨਹੀਂ ਪਤਾ ਸੀ ਬਈ ਇਹ ਸਿਸਟਮ ਹੋ ਰਿਹਾ ਵੀ ਤਾਂ ਦਰਦ ਹੁੰਦਾ ਉਹਦੇ।
ਅੱਛਾ।
ਫਿਰ ਅਸੀਂ ਬਈ ਕਿਸੇ ਚੰਗੇ ਡਾਕਟਰ ਕੋਲ ਲੈ ਗਏ ਉਹਨੂੰ ਅਤੇ ਸਾਨੂੰ ਪਤਾ ਲੱਗਿਆ ਵੀ ਉਹ ਕੁੜੀ ਦੇ ਜਿਹੜਾ ਅੰਦਰੋਂ ਸਿਸਟਮ ਵੀ ਇਹ ਬਹੁਤ ਜ਼ਿਆਦਾ ਸੈਕਸ ਕਰ ਰਹੀ ਹੈ।
ਹੂੰ। ਅੱਛਾ, ਵੀ ਉਮਰ ਛੋਟੀ ਸੀਗੀ।
ਡਾਕਟਰ, ਹਾਂ। ਅਤੇ ਸਾਨੂੰ ਜਦੋਂ ਦਿਲ 'ਚ ਦਿਮਾਗ 'ਚ ਗੱਲ ਵੱਜੀ, ਸਾਡਾ ਦਿਮਾਗ ਫਿਰ ਗਿਆ ਬਈ, ਹੈ ਨਾ।
ਹੂੰ।
ਅਤੇ ਸਾਨੂੰ ਬੁੜੀ ਉਹ ਕਹਿੰਦੀ ਬਲੈਕਮੇਲ, ਫਿਰ ਵੀ ਸਾਨੂੰ ਫਿਰ ਵੀ ਦਿਮਾਗ ਦੇ ਵਿੱਚ ਗੱਲ ਨਹੀਂ ਵੱਜੀ ਸਾਡੇ ਵੀ ਇਹ ਇਹਨਾਂ ਕਰਕੇ ਹੋ ਗਿਆ। ਸਾਡੀ ਕੁੜੀ ਨੂੰ ਅਸੀਂ ਸਮਝਾਇਆ, ਅਸੀਂ ਕੁੜੀ ਨੂੰ ਸਮਝਾਇਆ, ਫਿਰ ਅਸੀਂ ਬੇਫਿਕਰ ਹੋ ਗਏ, ਸਾਡੀ ਕੁੜੀ ਉਵੇਂ ਤੁਰੀ ਫਿਰੀ, ਠੀਕ ਹੈ।
ਅੱਛਾ, ਠੀਕ ਆ। ਹੂੰ। ਹੂੰ।
ਅਤੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ ਸਾਡੀ ਕੁੜੀ ਭੱਜ ਗਈ ਬਈ ਉਹ ਮੁੰਡੇ ਨਾਲ।
ਠੀਕ ਆ।
ਆਹ ਕੰਮ ਇਹ ਗੁਆਂਢੀਆਂ ਨੇ ਕਰਤਾ ਬਈ ਕੰਮ ਇਹ। ਅਤੇ ਬਾਅਦ 'ਚ ਗੁਆਂਢੀਆਂ ਦੀ ਬੁੜੀ ਸਾਨੂੰ ਐਂ ਕਰਕੇ ਤਾੜੀਆਂ ਮਾਰ ਕੇ ਕਹਿੰਦੀ ਇਹ ਕੰਮ ਮੈਂ ਕੀਤਾ, ਤੁਸੀਂ ਜਿਹੜੀ ਸਾਡੇ ਨਾਲ ਲੜਾਈ ਕੀਤੀ ਸੀ ਨਾ, ਇਹ ਬਦਲਾ ਲਿਆ ਮੈਂ।
ਹੂੰ। ਅੱਛਾ, ਜਾਣੀ ਕਿ ਕੰਧ ਦਾ ਬਦਲਾ ਇੱਕ ਧੀ ਧਿਆਣੀ ਨੂੰ ਭਜਾ ਕੇ ਲਿਆ।
ਹਾਂ।
ਐਡੀ ਮਾੜੀ ਸੋਚ ਹੋ ਗਈ, ਜਮਾਂ ਗਿਰ ਗਈ ਫਿਰ।
ਹਾਂ ਬਈ, ਆਹ ਜਮਾਂ ਗਿਰ ਗਈ ਬਈ। ਆਹ ਸਿਸਟਮ ਕੀਤਾ ਜਦੋਂ ਤਾੜੀ ਮਾਰ ਕੇ ਉਹਨੇ ਕਿਹਾ ਵੀ ਹਾਂ ਮੈਂ ਕੀਤਾ ਇਹ ਸਿਸਟਮ।
ਹੂੰ।
ਕਹਿੰਦੀ ਤੁਸੀਂ ਮੇਰਾ ਕੀ ਵਿਗਾੜ ਲਓਗੇ, ਤੁਸੀਂ ਉਦੋਂ ਤਾਂ ਗਲ ਪੈਂਦੇ ਸੀ ਮੇਰੇ, ਮੈਨੂੰ ਕੁੱਟਿਆ ਵੀ ਤੇਰੇ ਪਿਓ ਨੇ ਹੈਂ, ਅਤੇ ਐਂ ਕੀਤਾ ਉਹ ਫਲਾਣਾ ਧਮਕਾ, ਤੁਸੀਂ ਲੜੇ ਹੈ ਨਾ, ਵੀ ਤਾਂ ਕਰਕੇ ਮੈਂ ਇਹ ਕੰਮ ਕੀਤਾ, ਮੇਰੇ ਦਿਲ ਦੇ ਵਿੱਚ ਗੱਲ ਸੀ।
ਹੂੰ। ਹੂੰ। ਹੂੰ।
ਪਰ ਅਸੀਂ ਉਹਨੂੰ ਕਿਹਾ ਵੀ ਅਸੀਂ ਤਾਂ ਸਾਡੇ ਦਿਲ 'ਚ ਤਾਂ ਇਹ ਗੱਲ ਹੈ ਨਹੀਂ ਸੀ, ਜਿਹੜੀਆਂ ਕੁੜੀਆਂ ਹੁੰਦੀਆਂ ਉਹ ਇੱਕ ਦੂਜੇ ਦੇ ਬਰਾਬਰ ਹੁੰਦੀਆਂ, ਅਤੇ ਤੁਸੀਂ ਤਾਂ ਸਾਡੀ ਕੁੜੀ ਦੀ ਬੇਇੱਜ਼ਤੀ ਕਰਤੀ, ਸਾਡੀ ਜ਼ਿੰਦਗੀ ਰੋਲ ਕੇ ਰੱਖਤੀ ਬੁੜੀਏ, ਹੈ ਨਾ।
ਹੂੰ। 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 ਹੂੰ।
ਉਹਨੂੰ ਅਸੀਂ ਕਿਹਾ, ਉਹ ਕਹਿੰਦੀ ਮੈਂ ਦਿਲ ਦੇ ਵਿੱਚ ਤਾਂ ਗੱਲ ਸੀਗੀ, ਮੈਂ ਤਾਂ ਕੁਛ ਨਾ ਕੁਛ ਕਿਤੇ ਨਾ ਕਿਤੇ ਮੈਂ ਕੱਢਣਾ ਸੀ ਗੁੱਸਾ, ਅਤੇ ਇੱਥੇ ਮੈਂ ਕੱਢਤਾ।
ਅੱਛਾ, ਜਾਣੀ ਕਿ ਭੜਾਸ ਕੱਢੀ ਉਹਨੇ।
ਮੈਂ ਕਹਿੰਦੀ ਮੈਂ ਕੱਢਤਾ ਗੁੱਸਾ।
ਜਿਹੜੇ ਜਿਹੜੇ ਉਹਨਾਂ ਦੇ ਬੰਦੇ ਆ, ਮੈਂ ਸੁਣਿਆ ਤੁਹਾਡੀ ਉਹਨਾਂ ਨਾਲ ਬੋਲਚਾਲ ਹੋ ਗਈ ਸੀ, ਜਿਹੜਾ ਉਹਦਾ ਬੁੜੀ ਦਾ ਮੁੰਡਾ ਤੇ ਪਿਓ ਘਰ ਵਾਲਾ ਉਹਦਾ, ਉਹਨਾਂ ਨਾਲ ਤੁਹਾਡੀ ਵਧੀਆ ਬੋਲਚਾਲ ਸੀ, ਉਹਨਾਂ ਨੇ ਨਹੀਂ ਕੁਛ ਬੁੜੀ ਨੂੰ ਜਦੋਂ ਇਹਨੇ ਕਿਹਾ ਵੀ ਕੁੱਟੇ?
ਹਾਂ। ਹਾਂ, ਉਹੀ ਦੱਸਦਾ ਬਈ, ਉਹ ਨਾ ਬੋਲ ਚਾਲ ਸੀਗੀ ਸਾਡੀ ਹੈ ਨਾ ਘਰ ਦੇ ਘਰ ਵਾਲੇ ਨਾਲ, ਅਤੇ ਉਹਨੇ ਬਈ ਬਥੇਰਾ ਕੁੱਟਿਆ ਬੁੜੀ ਨੂੰ, ਬਹੁਤ ਕੁੱਟਿਆ ਬਈ। ਕਹਿੰਦਾ ਭੈਣ ਚੋਦ ਨੂੰ ਮੈਂ ਬਥੇਰਾ ਸਮਝਾਇਆ, ਇਹ ਹਟਦੀ ਨਹੀਂ, ਇਹ ਕੰਜਰਖਾਨਾ ਪਹਿਲਾਂ ਦਾ ਤੋਰਿਆ ਹੋਇਆ ਇਹਨੇ, ਤੁਹਾਡੀ ਕੁੜੀ ਨੂੰ ਵੀ ਵਿਗਾੜ ਕੇ ਰੱਖਤਾ, ਸਾਨੂੰ ਪਤਾ ਨਹੀਂ ਸੀ, ਤੂੰ ਸਾਨੂੰ ਦੱਸਣਾ ਸੀਗਾ ਵੀ ਸਾਡੀ ਕੁੜੀ ਨਾਲ ਵੀ ਇੱਦਾਂ ਸਿਸਟਮ ਹੋ ਗਿਆ, ਸਾਨੂੰ ਪਤਾ। ਮੈਂ ਕਿਹਾ ਅਸੀਂ ਕੀ ਕੀ ਦੱਸ ਸਕਦੇ ਹਾਂ, ਸਾਨੂੰ ਕਿਹੜਾ ਪਤਾ ਸੀਗਾ ਸਾਡੇ ਨਾਲ ਇਹ ਸਿਸਟਮ ਹੋਊਗਾ, ਸਾਡਾ ਤਾਂ ਧੱਕਾ ਹੀ ਹੋ ਗਿਆ ਸਾਡੇ ਨਾਲ ਤਾਂ, ਜ਼ਿੰਦਗੀ ਸਾਡੀ ਬਰਬਾਦ ਕਰਕੇ ਰੱਖਤੀ ਇਹਨੇ।
ਹੂੰ। ਹੂੰ।
ਅਤੇ ਬਈ ਅਸੀਂ ਉਹਨੂੰ ਦੱਸਿਆ ਉਹਦੇ ਘਰ ਵਾਲੇ ਨੂੰ ਵੀ ਐਂ ਕਰਕੇ ਵੀ ਸਾਡੀ ਕੁੜੀ ਨਾਲ ਕੀ ਮਾੜਾ ਕੀਤਾ ਸੀਗਾ।
ਹੂੰ। ਹੂੰ।
ਉਹ ਕਹਿੰਦਾ ਮੈਂ ਉਹਨੇ ਬਈ ਝੂਠ ਨਹੀਂ ਬੋਲਦਾ, ਉਹਨੇ ਆਪਦੀ ਬੁੜੀ ਬਹੁਤ ਕੁੱਟੀ ਬਈ, ਬਹੁਤ ਕੁੱਟੀ ਆਪਦੀ ਘਰ ਵਾਲੀ, ਠੀਕ ਹੈ।
ਅੱਛਾ। ਹੂੰ।
ਕੁੱਟ ਕੇ ਉਹ ਤੋਂ ਬਾਅਦ ਸਾਨੂੰ ਕਿਹਾ, ਕਹਿੰਦਾ ਮੈਂ ਕੁੱਟੀ ਬਹੁਤ ਆ ਬਈ, ਹੈ ਨਾ। ਸਾਨੂੰ ਸੁਣਦਾ ਰਿਹਾ, ਆਵਾਜ਼ਾਂ ਸੁਣਦੀਆਂ ਰਹੀਆਂ ਰੋਂਦੇ ਦੀਆਂ, ਹੈ ਨਾ।
ਹੂੰ।
ਅਤੇ ਉਹ ਕਹਿੰਦਾ ਵੀ ਯਾਰ ਸਾਨੂੰ ਜੇ ਪਹਿਲਾਂ ਪਤਾ ਹੁੰਦਾ ਵੀ ਅਸੀਂ ਤਾਂ ਤੁਹਾਨੂੰ ਦੱਸ ਦਿੰਦੇ, ਹੈ ਨਾ, ਪਰ ਸਾਨੂੰ ਕੀ ਪਤਾ ਸੀਗਾ ਵੀ ਤੁਹਾਡੇ ਨਾਲ ਇਹ ਹੋ ਜਾਊਗਾ, ਹੈ ਨਾ।
ਹੂੰ। ਹੂੰ।
ਪਰ ਉਹ ਕਹਿੰਦਾ ਮੇਰੀ ਇੱਜ਼ਤ ਸੀ, ਮੇਰਾ ਘਰ ਰੁਲ ਜਾਂਦਾ, ਕਹਿੰਦਾ ਜੇ ਮੈਂ ਆਪਦੀ ਬੁੜੀ ਭਜਾ ਦਿੰਦਾ ਕੁੱਟ ਕੇ। ਮੈਂ ਕਿਹਾ ਯਾਰ ਸਾਡੀ ਜਿਹੜੀ ਇੱਜ਼ਤ ਰੁਲ ਗਈ ਉਹ ਸਾਡਾ ਜਿਹੜਾ
ਹੂੰ। ਮੰਨ ਕੇ ਚੱਲ ਵੀ ਤੂੰ ਤਾਂ ਆਪਦੀ ਇੱਜ਼ਤ ਨੂੰ ਪੈ ਗਿਆ ਹਨਾ, ਵੀ ਜਿਹੜੀ ਆ ਜਵਾਕੜੀ ਆ ਜਿਹੜੀ 16-17 ਸਾਲਾਂ ਦੀ, ਇੱਕ ਮਾਸੂਮ ਹੁੰਦਾ ਬੱਚਾ, ਉਹਨੂੰ ਪਤਾ ਨਹੀਂ ਹੁੰਦਾ ਮੇਰੇ ਲਈ ਚੰਗਾ ਕੀ ਆ, ਮਾੜਾ ਕੀ ਆ।
ਮਾੜਾ ਕੀ।
ਉਹ ਬਸ ਜਦੋਂ ਕੋਈ ਬੰਦਾ ਦਲਦਲ 'ਚ ਵੜ ਜਾਂਦਾ, ਹੁਣ ਕਈ ਆਪਣੇ ਨੌਜਵਾਨ ਮੁੰਡੇ ਹਨਾ 16-17 ਸਾਲਾਂ ਦੇ ਨਸ਼ੇ 'ਚ ਵੜ ਜਾਂਦੇ ਆ, ਉਹ ਪਹਿਲਾਂ ਤਾਂ ਲਾਈ ਜਾਂਦੇ ਆ ਫੁਕਰਪਣੇ 'ਚ, ਮੁੜ ਕੇ ਉਹ ਆਦੀ ਹੋ ਜਾਂਦੇ ਆ। ਆਹੀ ਕੁੜੀਆਂ ਦੀ ਕਮੀ ਹੁੰਦੀ ਜਦੋਂ 16-17 ਸਾਲਾਂ ਦੀ ਕੋਈ ਗਲਤ ਸਟੈਪ ਚੱਕ ਲੈਂਦੀ ਆ। ਜੇ ਉਹ ਤਾਂ ਸਮਝ ਜੇ ਤਾਂ ਬਹੁਤ ਚੰਗੀ ਗੱਲ ਆ, ਤੇ ਨਹੀਂ ਫਿਰ ਉਹ ਗਲਤ ਕੰਮ ਕਰਦੀ ਆ।
ਕੰਮ ਹੋ ਜਾਂਦਾ।
ਪਰ ਇਹ ਜੇ ਗੁਆਂਢੀਆਂ ਨਾਲੋਂ ਤਾਂ ਬੰਦਾ ਨਾ ਹੋਵੇ, ਇਕੱਲਾ ਰਹਿਣਾ ਚੰਗਾ ਹੁੰਦਾ। ਹੁਣ ਤੂੰ ਕੀ ਕਹਿਣਾ ਚਾਹੁੰਦਾ, ਕੀ ਉਹਦੇ ਤੇ ਕਾਰਵਾਈ ਕੀਤੀ ਹੈ?
ਕਾਰਵਾਈ ਯਾਰ ਬਈ ਹੁਣ ਕਾਰਵਾਈ ਤਾਂ ਕਰਾਈ ਆ ਬਈ, ਠੀਕ ਹੈ। ਉਹਨੂੰ ਬੁੜੀ ਨੂੰ ਫੜ ਕੇ ਲੈ ਗਏ ਹਨਾ, ਜਿਹੜੇ ਉਹ ਮੁੰਡੇ ਨੇ ਜ਼ਿੰਦਗੀ ਬਰਬਾਦ ਕੀਤੀ ਸੀ ਬਈ, ਜਿਨ੍ਹਾਂ ਨੇ ਜਿੰਨੇ ਵੀ ਆਉਂਦੇ ਸੀ ਉਹ ਸਾਰਿਆਂ ਦੀ ਕਾਰਵਾਈ ਕਰਾਤੀ ਮੈਂ ਤਾਂ ਬਈ, ਜਿਹੜੇ ਨੇ ਜਿੰਨਿਆਂ ਨੇ ਵੀ ਸੈਕਸ ਕੀਤਾ ਮੇਰੀ ਕੁੜੀ ਨਾਲ, ਠੀਕ ਹੈ। ਜਿਹੜਾ ਬੰਦਾ ਭਜਾ ਕੇ ਲੈ ਗਿਆ ਉਹ 'ਤੇ ਵੀ ਕਾਰਵਾਈ ਕਰਾਤੀ ਮੈਂ, ਠੀਕ ਹੈ। ਉਹ ਵੀ ਫੜਿਆ ਜਾਊਗਾ। ਅਤੇ ਮੇਰੀ ਕੁੜੀ ਨਾਲ ਮੇਰੀ ਗੱਲਬਾਤ ਵੀ ਹੋਈ ਸੀ ਵੀ ਮੰਮੀ ਡੈਡੀ ਮੇਰੇ ਨਾਲ ਇਹ ਗਲਤ ਧੰਦਾ ਕਰਾਉਂਦਾ ਇੱਥੇ ਵੀ, ਉਹ ਮੇਰੀ ਕੁੜੀ ਦੇ ਨਾਲ ਗਲਤ ਧੰਦਾ, ਹਜੇ ਵੀ ਗਲਤ ਧੰਦਾ ਕਰਾ ਰਿਹਾ ਉਹ ਬੰਦਾ, ਅਤੇ ਆਪ ਵੀ ਉਹਨੂੰ ਵਰਤ ਰਿਹਾ, ਠੀਕ ਹੈ। ਅਤੇ ਕੋਈ ਉਹਨੇ ਵਿਆਹ ਨਹੀਂ ਕਰਾਇਆ ਹਜੇ, ਠੀਕ ਹੈ। ਮੇਰੀ ਜ਼ਿੰਦਗੀ ਬਰਬਾਦ ਕਰ ਕਰ ਕਰਕੇ ਰੱਖਤੀ ਮੇਰੀ ਕੁੜੀ ਦੀ। 16-17 ਸਾਲ ਦੀ ਮੇਰੀ ਕੁੜੀ ਹੈ ਬਈ, ਠੀਕ ਹੈ। ਪਰ ਮੈਂ ਲੋਕਾਂ ਨੂੰ ਇੱਕ ਗੱਲ ਜ਼ਰੂਰ ਸਮਝਾਉਣਾ ਚਾਹੁੰਦਾ ਵੀ ਕਦੇ ਵੀ ਗੁਆਂਢੀ ਮਾੜਾ ਮਾੜਾ ਨਾ ਮਿਲੇ ਬੰਦੇ ਨੂੰ, ਮਾੜਾ ਗੁਆਂਢੀ ਨਾ ਹੋਵੇ ਕੋਈ, ਵਾਹਣ ਦੇ ਨਾਲ ਕੋਈ ਗੁਆਂਢੀ ਮਾੜਾ ਨਾ ਹੋਵੇ, ਘਰ ਦੇ ਕੋਲ ਗੁਆਂਢੀ ਨਾ ਮਾੜਾ ਹੋਵੇ, ਕਿਸੇ ਨਾਲ ਕੰਧ ਸਾਂਝੀ ਨਾ ਹੋਵੇ। ਅਤੇ ਇਹ ਪੰਗੇ ਬਈ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਇਹ ਕੰਮ ਪੰਗੇ ਕੀ ਆ। ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਆਪਣੀ ਕੁੜੀਆਂ ਦਾ ਧਿਆਨ ਰੱਖੋ। ਜਿਵੇਂ ਤੁਸੀਂ ਫੁੱਲਾਂ ਦਾ ਧਿਆਨ ਰੱਖਦੇ ਨਾ, ਉਵੇਂ ਆਪਦੀਆਂ ਕੁੜੀਆਂ ਦਾ ਵੀ ਧਿਆਨ ਰੱਖੋ। ਕੁੜੀਆਂ ਨੂੰ ਸਮਝਾਓ ਵੀ ਕੀ ਚੰਗਾ ਤੁਹਾਡੇ ਲਈ, ਕੀ ਮਾੜਾ। ਕੁੜੀਆਂ ਨੂੰ ਜਿੱਥੇ ਜਾਂਦੀਆਂ ਉੱਥੇ ਉਹਨਾਂ ਨੂੰ ਪੁੱਛੋ ਵੀ ਕਿੱਥੇ ਗਈ ਸੀ, ਕੀ ਗਲਤ ਤਾਂ ਨਹੀਂ ਕਰ ਰਹੀ ਪੁੱਤ ਕੁਛ, ਜਾਂ ਜੇ ਕੋਈ ਗਲਤ ਕਰ ਰਹੀ ਹੈ ਤਾਂ ਉਹਨੂੰ ਸਮਝਾਓ, ਪਿਆਰ ਨਾਲ ਸਮਝਾਓ। ਪਰ ਆਪਣੇ ਬੱਚਿਆਂ ਨੂੰ ਆਪਣੇ ਘਰ ਦੇ ਵਿੱਚ ਰੱਖੋ, ਸਿੱਖਿਆ ਦਿਓ, ਨਾਲ ਰਹੋ, ਸਕੂਲੋਂ ਲੈ ਕੇ ਆਓ, ਸਕੂਲ ਛੱਡ ਕੇ ਆਓ, ਸਾਰਾ ਸਿਸਟਮ ਉਹਨਾਂ ਦਾ ਪੁੱਛੋ, ਉਹਨਾਂ ਨੂੰ ਫੋਨ ਹਿਸਾਬ ਨਾਲ ਦਿਓ। ਜ਼ਿੰਦਗੀ ਤੁਹਾਡੀ ਆ ਅਤੇ ਤੁਹਾਡੇ ਜਵਾਕਾਂ ਦੀ ਆ, ਨਾ ਕਿ ਕਿਸੇ ਨੇ ਬੰਦੇ ਨੂੰ ਤੁਹਾਡੇ ਦੁੱਖ ਸੁੱਖ 'ਚ ਆਉਣਾ। ਸਿੱਧੀ ਜਿਹੀ ਗੱਲ ਆ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਜਿਵੇਂ ਤੁਸੀਂ ਫੁੱਲਾਂ ਦਾ ਧਿਆਨ ਰੱਖਦੇ ਹੋ, ਬੱਚਿਆਂ ਦਾ ਧਿਆਨ ਰੱਖੋ।
ਧੰਨਵਾਦ।
ਮੈਨੂੰ ਇਨਸਾਫ ਮਿਲਣਾ ਚਾਹੀਦਾ ਬਈ।
ਮਿਲੂਗਾ ਬਾਈ, ਤੈਨੂੰ ਜ਼ਰੂਰ ਮਿਲੂਗਾ। ਇਹੋ ਜਿਹੇ ਗੁਆਂਢੀ ਨਾਲ ਤਾਂ ਬੰਦਾ ਨਾ ਹੀ ਹੋਵੇ।
ਹਾਂਜੀ ਬਾਈ।
ਧੰਨਵਾਦ ਬਾਈ।
ਧੰਨਵਾਦ।
ਬਈ ਇਹਦੀ ਬਾਈ ਦੀ ਗੱਲਬਾਤ ਦਾਸਤਾਨ ਇਹ ਹੋਈ ਵੀ ਯਾਰ ਇਹਨਾਂ ਦੀ ਕੰਧ ਪਿੱਛੇ ਮਾੜੀ ਮੋਟੀ ਕੋਈ ਆਂਢ ਗੁਆਂਢ 'ਚ ਆਪਣੇ ਹੁੰਦਾ ਹੀ ਆ, ਕੰਧ ਪੈ ਗਈ, ਸਾਡਾ ਖਰਚਾ ਤੂੰ ਝੱਲੀ, ਸਾਡਾ ਖਰਚਾ ਉਹ, ਸਾਡਾ ਫਲਾਨਾ ਹਨਾ। ਇਹਨਾਂ ਦੀ ਕੋਈ ਕੰਧ ਪਿੱਛੇ ਰੌਲਾ ਸੀ, 2 ਫੁੱਟ ਉੱਧਰ ਨੂੰ ਜਾਂਦੀ ਸੀ, ਥਾਣੀ 2 ਫੁੱਟ ਇੱਧਰ ਨੂੰ ਹੁੰਦੀ ਸੀ, ਇਹ ਰੌਲਾ ਪੈ ਗਿਆ। ਉਦੋਂ ਚੱਲ ਇਹ ਗਲੋਂ ਦੱਪੜੋ ਹੋਏ ਆ, ਲੜੋ ਲੜਾਈ ਹੋਈ ਆ, ਕਿਹਦੇ ਨਹੀਂ ਹੁੰਦੀ, ਬਹੁਤ ਕੁਛ ਹੁੰਦਾ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜੇ ਕੰਧ ਪਿੱਛੇ ਲੜਾਈ ਹੋ ਗਈ ਤਾਂ ਆਪਾਂ ਕਿਸੇ ਦੀ ਧੀ ਭੈਣ ਨੂੰ ਤਕਾਉਣ ਲੱਗ ਜਾਈਏ। ਇਹਦੀ ਬਾਈ ਦੀ ਕੁੜੀ ਸੀਗੀ ਅਤੇ ਉਹਨੇ ਕੀ ਕੀਤਾ, ਗੁਆਂਢੀਆਂ ਦੀ ਬੁੜੀ ਸੀ, ਉਹ ਧੰਦਾ ਕਰਾਉਂਦੀ ਸੀਗੀ। ਇਹ ਉੱਥੇ ਇਹ ਚਾਹ ਚੂਹ ਬਣਾਉਣ ਉੱਠ ਜਾਂਦੀ ਸੀ। ਚਾਹ ਬਣਾਉਣ 'ਤੇ ਇਹਨਾਂ ਨੂੰ ਤਾਂ ਐਂ ਚੱਲ ਯਾਰ ਵੀ ਬੋਲ ਚਾਲ ਹੋ ਗਈ, ਹੁਣ ਆਪਣਾ ਕੀ ਆ ਉਹ। ਪਰ ਉਹ ਬੁੜੀ ਐਡਾ ਕੁ ਜ਼ਹਿਰ ਰੱਖੀ ਬੈਠੀ ਸੀ ਦਿਲ 'ਚ ਆਪਦੇ ਵੀ ਮੈਂ ਇਹਨਾਂ ਦੀ ਇੱਜ਼ਤ ਰੋਲਣੀ ਆ। ਜਦੋਂ ਉਹ ਕੀ ਹੋਇਆ, ਉਹ ਕੁੜੀ ਨੂੰ ਹੌਲੀ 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 ਭੇਚਲ ਲਿਆ ਉਹਨੂੰ, ਗੱਲਾਂ 'ਚ ਲਿਆਂਦਾ, ਉਹਦਾ ਬ੍ਰੇਨ ਵਾਸ਼ ਕਰਤਾ ਅਤੇ ਉਹਨੂੰ ਹੌਲੀ ਹੌਲੀ ਉਹ ਚੀਜ਼ 'ਚ ਦਲਦਲ 'ਚ ਵਾੜਤਾ ਜਿਹੜੀ 'ਚ ਉੱਥੇ ਹੋਰ ਕੁੜੀਆਂ ਬੜੀਆਂ ਵਾ ਸੀਗੀਆਂ। ਘਰੇ ਉਹਦੇ ਘਰ ਵਾਲੇ ਨੂੰ ਪਤਾ ਸੀ, ਪਰ ਉਹ ਕਹਿੰਦਾ ਸੀ ਵੀ ਮੈਂ ਇਹ ਗੱਲੋਂ ਡਰਦਾ ਸੀ ਮੇਰਾ ਘਰ ਪੱਟਿਆ ਜਾਊ ਜੇ ਇਹ ਰੁੱਸ ਕੇ ਉੱਠ ਗਈ। ਪਰ ਉਹਨੇ ਇਹ ਚੀਜ਼ ਨਹੀਂ ਸੀ ਪਤਾ ਵੀ ਇਹਨਾਂ ਦੀ ਗੁਆਂਢੀਆਂ ਦੀ ਕੁੜੀ ਵੀ ਇਹ ਚੀਜ਼ 'ਚ ਵਾੜਤੀ। ਉਹਨੂੰ ਐਂ ਸੀ ਇਕੱਲੀ ਇਹ ਚਾਹ ਬਣਾਉਣ ਆਉਂਦੀ ਆ, ਚਾਹ ਚੂਹ ਬਣਾ ਆਉਂਦੀ ਆ, ਬਸ ਠੀਕ ਆ, ਓਕੇ ਆ। ਕੁੜੀ ਨੂੰ ਵੀ ਥੋੜ੍ਹਾ ਥੋੜ੍ਹਾ ਉੱਧਰ ਅਟਰੈਕਟ ਹੋਣ ਲੱਗ ਗਈ, ਜਾਣ ਲੱਗ ਗਈ। ਜਦੋਂ ਕੁੜੀ ਬਿਮਾਰ ਰਹਿਣ ਲੱਗ ਗਈ, ਇਹਨਾਂ ਨੇ ਟੈਸਟ ਟੂਸਟ ਕਰਾਇਆ, ਟੈਸਟ ਟੂਸਟ ਕਰਾਇਆ, ਉਹ ਫਿਰ ਉਹ ਕਹਿੰਦੇ ਵੀ ਇਹ ਕੁੜੀ ਆਹ ਕੰਮ 'ਚ ਆਦੀ ਹੋਈ ਵੀ ਹੈ। ਫਿਰ ਇਹਨਾਂ ਨੇ ਹੌਲੀ ਹੌਲੀ ਉਹ ਗੁਆਂਢੀਆਂ 'ਤੇ ਤੈਨੂੰ ਸ਼ੱਕ ਹੀ ਨਹੀਂ ਗਿਆ, ਇਹਨਾਂ ਨੂੰ ਐਂ ਹੋਇਆ ਕਿਤੇ ਵੀ ਇਹਦੇ ਊਂ ਬੋਆਏਫਰੈਂਡ ਜਾਂ ਹੋਰ ਆ, ਹੈ ਨਾ। ਪਰ ਜਦੋਂ ਮੁੜ ਕੇ ਹੌਲੀ ਹੌਲੀ ਪਤਾ ਲੱਗਿਆ, ਜਦੋਂ ਕੁੜੀ ਗਈ ਭੱਜ, ਜਦੋਂ ਭੱਜ ਗਈ ਅਤੇ ਇਹਨੇ ਕੀ ਕੀਤਾ, ਗੁਆਂਢਣ ਨੇ ਮਾਰ ਕੇ ਹਿੱਕ 'ਤੇ ਹੱਥ, ਕਹਿੰਦੀ ਵੀ ਮੈਂ ਭਜਾਈ ਹੈ, ਮੈਂ ਥੋਥੋਂ ਬਦਲਾ ਲਿਆ ਕੰਧ ਦਾ, ਵੀ ਜਿਹੜਾ ਤੁਸੀਂ ਕੰਧ ਪਿੱਛੇ ਮੈਨੂੰ ਵੀ ਗਾਲਾਂ ਕੱਢੀਆਂ, ਤੇਰੇ ਪਿਓ ਨੇ ਵੀ ਕੱਢੀਆਂ, ਤੂੰ ਵੀ ਕੱਢੀਆਂ, ਮੇਰੇ ਨਾਲ ਬੁਰਾ ਹਾਲ ਕੀਤਾ। ਪਰ ਹੌਲੀ ਹੌਲੀ ਇਹ ਚੀਜ਼ਾਂ ਜਦੋਂ ਸਾਹਮਣੇ ਆਈਆਂ, ਫਿਰ ਉਹ ਬੰਦੇ ਨੇ ਜਿਹਦੀ ਘਰ ਵਾਲੀ ਸੀ ਉਹਨੇ ਬਹੁਤ ਕੁੱਟੀ, ਕੁੱਟ ਕੇ ਇਹ ਗੱਲ ਕਹੀ ਵੀ ਚਗਲੇ, ਵੀ ਇਹ ਚੀਜ਼ਾਂ ਨਹੀਂ ਚੰਗੀਆਂ ਹੁੰਦੀਆਂ, ਤੂੰ ਇਹ ਕਿੱਧਰ ਨੂੰ ਤੁਰ ਪਈ। ਵੀ ਮੁੜ ਕੇ ਹੌਲੀ ਹੌਲੀ ਰੌਲਾ ਪੈਂਦਾ ਪੈਂਦਾ ਬਾਈ ਜ਼ਿਆਦੇ ਪੈ ਗਿਆ, ਲੜੋ ਲੜਾਈ ਹੋਣ ਲੱਗ ਗਈ। ਉਹੀ ਚੀਜ਼ਾਂ ਹੁੰਦੀਆਂ, ਆਪਾਂ ਕੀ ਕਹਿੰਦੇ ਹੁੰਦੇ ਹਾਂ ਵੀ ਜਦੋਂ ਲੜਾਈ ਆ ਤੁਹਾਡੀ ਕਿਸੇ ਦੀ ਵੀ ਆ, ਪਰ ਕਿਸੇ ਦੀ ਇੱਜ਼ਤ ਵੱਲ ਨੂੰ ਨਾ ਜਾਓ। ਤੁਹਾਡੀ ਲੜਾਈ ਆ, ਤੁਹਾਡੀ ਆਪਦੀ ਆ, ਅੱਜ ਨਾ ਤਾਂ ਕੱਲ੍ਹ ਨੂੰ ਤੁਸੀਂ ਚਾਰ ਦਿਨਾਂ ਨੂੰ ਬੋਲਣ ਲੱਗ ਜਾਓਗੇ। ਪਰ ਜਦੋਂ ਆਪਾਂ ਕਿਸੇ ਦੀ ਇੱਜ਼ਤ ਵੱਲ ਹੋਣ ਲੱਗ ਜਾਂਦੇ ਨਾ, ਉਹ ਚੀਜ਼ਾਂ ਨਹੀਂ ਚੰਗੀਆਂ ਹੁੰਦੀਆਂ। ਕਿਉਂ ਨਹੀਂ ਹੁੰਦੀਆਂ? ਕਿਉਂਕਿ ਉਹ ਜੇ ਆਪਾਂ ਕਿਸੇ ਨਾਲ ਕਰਾਵਾਂਗੇ, ਉਹ ਬੁੜੀ ਆ, ਉਹਦੀ ਵੀ ਆਪਦੀ ਧੀ 16-17 ਸਾਲਾਂ ਦੀ ਆ, ਉਹ ਚਲੋ ਉਹ ਨਾਨਕੀ ਪੜ੍ਹਦੀ ਆ। ਜਦੋਂ ਇੱਕ ਬੰਦੇ ਨਾਲ ਆਪਾਂ ਕਰਾਂਗੇ ਨਾ, ਇੱਕ ਕਹਿੰਦੇ ਹੁੰਦੇ ਸਿਆਣੇ ਕਹਿੰਦੇ ਹੁੰਦੇ, ਇੱਕ ਹੱਥ ਕਰ ਲਾ ਅਤੇ ਦੂਜੇ ਹੱਥ ਭਰ ਲਾ, ਉਹ ਉਹਦੇ ਨਾਲ ਵੀ ਹੋਊਗੀ। ਉਹ ਕਿਸੇ ਦੀ ਧੀ ਨੂੰ ਭੇਚਲ ਕੇ ਉਹਦਾ ਬ੍ਰੇਨ ਵਾਸ਼ ਕੀਤਾ ਅਤੇ ਉਹਨੂੰ ਭਜਾ ਤਾ, ਅਤੇ ਹੁਣ ਉਹਦੇ ਨਾਲ ਵੀ ਇਹੀ ਚੀਜ਼ ਹੋਣੀ ਆ, ਹੋਊਗੀ ਲਾਜ਼ਮੀ। ਇਹ ਐਂ ਨਹੀਂ ਹੈਗਾ ਵੀ ਇਹ ਹੋਣੀ ਨਹੀਂ, ਹੋਣੀ ਆ। ਪਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ, ਇੱਕ ਦਿਨ ਅੱਖਾਂ ਦੇ ਮੂਹਰੇ ਆਉਣਗੇ ਹੀ ਆਉਣਗੇ। ਜਦੋਂ ਗੱਲਬਾਤ ਹੋਈ ਪਈ ਇਹ, ਹੁਣ ਉਹ ਕੁੜੀ ਵੀ ਪਛਤਾਉਂਦੀ ਆ, ਰੋਂਦੀ ਆ। ਉਹ ਅਗਾਂਹ ਬੰਦਾ ਜਿਹੜਾ ਭਜਾ ਕੇ ਲੈ ਗਿਆ, ਉਹ ਵੀ ਉਹ ਤੋਂ ਧੰਦਾ ਕਰਾਉਣ ਲੱਗ ਗਿਆ। ਵਿਆਹ ਕੋਈ ਨਹੀਂ ਕਰਾਇਆ, ਕੁਛ ਨਹੀਂ ਕਰਾਇਆ ਹੋਊਗਾ, ਮੈਂ ਲੈ ਕੇ ਆਊਂਗਾ। ਗੁਆਂਢਣ ਨੇ ਕਾਰਵਾਈ ਕਰਾਤੀ ਆ। ਆਪਾਂ ਇਹ ਗੱਲ ਕਹਿੰਦੇ ਹਾਂ ਬਈ ਤੁਸੀਂ ਆਪਦੇ ਧੀ ਪੁੱਤਾਂ ਨੂੰ ਥੋੜ੍ਹਾ ਜਿਹਾ ਆਪਦੀ ਨਿਗਰਾਨੀ ਦੇ ਵਿੱਚ ਰੱਖਿਆ ਕਰੋ, ਉਹਨੂੰ ਜਮਾਂ ਬੇਸਲਾ ਨਾ ਛੱਡਿਆ ਕਰੋ। ਜੇ ਤੁਸੀਂ ਉਹਨੂੰ ਕੁੜੀ ਨੂੰ ਜਾਂ ਮੁੰਡੇ ਨੂੰ ਫੋਨ ਵੀ ਦਿੰਦੇ ਨਾ, ਉਹਦੀ ਹਿਸਟਰੀ ਜ਼ਰੂਰ ਚੈੱਕ ਕਰਿਆ ਕਰੋ ਵੀ ਕਿਤੇ ਇਹਨੇ ਕਾਲ ਕਿਹਨੂੰ ਲਾਈ ਆ, ਕੀ ਗੱਲ ਆ, ਕੀ ਸਰਚ ਕਰ ਰਿਹਾ ਜਵਾਕ। ਕਿਉਂਕਿ ਕਿਸੇ ਇੱਕ ਬੁੜੀ ਨੇ ਪਿਛਲੀ ਵਾਰ ਜਿਹੜੇ ਆਪਾਂ ਔਨਲਾਈਨ ਕਲਾਸਾਂ ਲੱਗਦੀਆਂ ਸੀ, ਉਹਦੇ ਵਿੱਚ ਉਹ ਦੱਸਿਆ ਵੀ ਇੱਕ 11 ਸਾਲਾਂ ਦਾ ਜਵਾਕ ਸੀ, ਜਦੋਂ ਔਨਲਾਈਨ ਕਲਾਸਾਂ ਲਾ ਕੇ ਹਟਿਆ ਅਤੇ ਉਹਦੀ ਮਾਂ ਨੇ ਉਹ ਤੋਂ ਫੋਨ ਫੜਿਆ। ਔਨਲਾਈਨ ਕਲਾਸ ਖਣੀ 10 ਮਿੰਟ ਦੀ ਲੱਗੀ, ਖਣੀ 12 ਮਿੰਟ ਦੀ ਲੱਗੀ ਆ। ਉਹ ਤੋਂ ਬਾਅਦ ਉਹਨੇ ਸਰਚਾਂ ਕੀਤੀਆਂ ਹੋਈਆਂ ਸੀ ਪੋਰਨ ਫਿਲਮਾਂ ਦੀਆਂ। ਉਹ ਚੀਜ਼ਾਂ ਤੋਂ ਤੁਹਾਨੂੰ ਵੀ ਪਤਾ ਵੀ ਕਿੰਨਾ ਗਲਤ ਇਫੈਕਟ ਪੈਂਦਾ। ਹਜੇ 11 ਸਾਲ ਦਾ ਜਵਾਕ ਆ, ਕਿੰਨਾ ਉਹਦਾ ਦਿਮਾਗ ਕਿੱਧਰ ਨੂੰ ਜਾਊਗਾ। ਸਾਡੀ ਵੀਡੀਓ ਅਸੀਂ ਸਿੱਖਿਆ ਹੀ ਦਿੰਦੇ ਹੁੰਦੇ ਹਾਂ, ਬੱਚਿਆਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕੁੜੀਆਂ ਦਾ। ਜਦੋਂ ਜਿਵੇਂ ਤੁਸੀਂ ਫੁੱਲਾਂ ਦੀ ਨਿਗਰਾਨੀ ਕਰਦੇ ਨਾ, ਉਵੇਂ ਕੁੜੀਆਂ ਦੀ ਜ਼ਰੂਰ ਕਰਿਆ ਕਰੋ। ਉਹਨੂੰ ਇੱਕ ਮਾਂ ਉਹਦੀ ਸਹੇਲੀ ਬਣਦੀ ਹੁੰਦੀ ਹੈ, ਤਾਂ ਉਹਨੂੰ ਸਮਝਾਇਆ ਕਰੋ ਵੀ ਪੁੱਤ ਤੇਰੇ ਲਈ ਕੀ ਮਾੜਾ, ਕੀ ਤੇਰੇ ਲਈ ਚੰਗਾ। ਕੁਛ ਬੱਚਿਆਂ 'ਤੇ ਅਸਰ ਹੋਊਗਾ, ਚੰਗਾ ਹੋਊਗਾ। ਪਰ ਜਦੋਂ ਆਪਾਂ ਬੱਚਿਆਂ ਨੂੰ ਜਮਾਂ ਫੋਨ ਫੜਾ ਕੇ ਕਹਿੰਦੇ ਵੀ ਅਸੀਂ ਤਾਂ ਆਹ ਕੰਮ ਕਰਨਾ, ਫਲਾਨਾ ਕਰਨਾ, ਵੇਸਲੇ ਹੋ ਜਾਂਦੇ ਹਾਂ, ਉੱਥੇ ਉਹਨਾਂ ਦਾ ਗਲਤ ਪ੍ਰਭਾਵ ਪੈਂਦਾ, ਗਲਤ ਇਫੈਕਟ ਪੈਂਦਾ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri ਸਿੱਧੂ, ਧੰਨਵਾਦ।